ਗੁੱਡ ਮੌਰਨਿੰਗ Ludhiana, this is Tamanna Bedi ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਨਵਪ੍ਰੀਤ ਸਿੰਘ ਬੇਦੀ ਤੇ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ ਲੈ ਕੇ ਹੁਣ ਜਾ ਰਹੇ ਹਾਂ ਤੁਹਾਡੇ ਰੂਬਰੂ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਰੋਜ਼ ਦੀ ਤਰ੍ਹਾਂ ਅੰਤਰਰਾਸ਼ਟਰੀ ਖਬਰ ਦੇ ਨਾਲ। ਸੋ ਨਵਪ੍ਰੀਤ, ਸਭ ਤੋਂ ਪਹਿਲਾਂ ਖਬਰ ਹੈ ਅਮਰੀਕਾ ਦੀ ਗੱਲ ਕਰਾਂਗੇ। ਇਹ ਅਮਰੀਕਾ ਦੇ ਵਿੱਚ ਦੋਵੇਂ ਟੀਕੇ ਲਗਵਾ ਚੁੱਕੇ ਲੋਕਾਂ ਨੂੰ ਹੁਣ ਮਾਸਕ ਤੇ ਸੋਸ਼ਲ ਡਿਸਟੈਂਸਿੰਗ ਤੋਂ ਰਾਹਤ ਮਿਲੇਗੀ। ਇਹ ਖਬਰ ਛਪੀ ਹੈ ਅਜੀਤ ਦੇ ਵਿੱਚ। ਸੋ ਦੱਸ ਦਈਏ ਕਿ ਨਵੇਂ ਦਿਸ਼ਾ ਨਿਰਦੇਸ਼ ਜੋ ਬਾਈਡਨ ਨੇ ਉੱਥੇ ਲਾਗੂ ਕੀਤੇ ਨੇ, ਉਸ ਦੇ ਮੁਤਾਬਕ ਹੁਣ ਜੋ ਜੋ ਲੋਕ ਦੋਵੇਂ ਟੀਕੇ ਲਗਵਾ ਚੁੱਕੇ ਨੇ, ਉਹਨਾਂ ਨੂੰ ਸੋਸ਼ਲ ਡਿਸਟੈਂਸਿੰਗ ਜਾਂ ਮਾਸਕ ਪਾਉਣਾ ਹੁਣ ਲਾਜ਼ਮੀ ਨਹੀਂ ਹੋਵੇਗਾ। ਉਹ ਪਹਿਲਾਂ ਵਰਗੀਆਂ ਸਾਰੀਆਂ ਜੋ ਗਾਈਡਲਾਈਨਸ ਹੈ, ਉਸ ਦੇ ਤਹਿਤ ਆਪਣੀ ਜ਼ਿੰਦਗੀ ਜਿਹੜੀ ਹੈ ਬਿਤਾ ਸਕਦੇ ਨੇ। ਕੀ ਕਹੋਗੇ?
ਬਿਲਕੁਲ ਤਮੰਨਾ, ਇੱਕ ਬੜਾ ਹੀ ਸੋਹਣਾ ਸੁਨੇਹਾ ਆਇਆ ਹੈ ਅਮਰੀਕਾ ਦੇ ਸਿਟੀਜ਼ਨਸ ਵਾਸਤੇ ਜਿਹੜੇ ਅਮਰੀਕਾ ਵਿੱਚ ਰਹਿ ਰਹੇ ਆ। ਉਹਨਾਂ ਦੇ ਰਾਸ਼ਟਰਪਤੀ ਜੋ ਬਾਈਡਨ ਅਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਆਪ ਜਦੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨ ਲੱਗੇ ਤਾਂ ਉਹ ਆਪ ਵੀ ਮਾਸਕ ਪਾਏ ਬਿਨਾਂ ਆਏ ਸਨ ਅਤੇ ਮੁਸਕਰਾ ਰਹੇ ਸਨ।
ਜੀ ਜੀ
ਮੁਸਕਰਾ ਕੇ ਬਿਨਾਂ ਮਾਸਕ ਦੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਅਸੀਂ ਹੁਣ ਬਿਨਾਂ ਮਾਸਕ ਦੇ ਆ ਰਹੇ ਹਾਂ ਪਬਲਿਕਲੀ, ਤਾਂ ਹੁਣ ਜਿਹੜੇ ਲੋਕ ਹੈਗੇ ਆ, ਪਬਲਿਕ ਹੈਗੀ ਹੈ, ਉਹ ਵੀ ਬਿਨਾਂ ਮਾਸਕ ਦੇ ਕਿਤੇ ਵੀ ਘੁੰਮ ਫਿਰ ਸਕਦੀ ਹੈ, ਬਸ਼ਰਤੇ ਉਹਨਾਂ ਨੇ ਫਾਈਜ਼ਰ ਦੀਆਂ ਦੋਨੋਂ ਡੋਜ਼ਾਂ ਲਈਆਂ ਹੋਣ ਵੈਕਸੀਨੇਸ਼ਨ ਦੀਆਂ ਤੇ ਜੌਨਸਨ ਐਂਡ ਜੌਨਸਨ ਦੇ ਵੀ ਇੱਕ ਡੋਜ਼ ਲਈ ਹੋਵੇ। ਸੋ ਇਹ ਤਿੰਨ ਖੁਰਾਕਾਂ ਲੈਣ ਤੋਂ ਬਾਅਦ ਜਿਨ੍ਹਾਂ ਕੋਲ ਵੀ ਸਰਟੀਫਿਕੇਟ ਹੋਵੇਗਾ ਤੇ ਉਹ ਆਪਣਾ ਕਿਤੇ ਵੀ ਅਮਰੀਕਾ ਵਿੱਚ ਆਣ ਜਾਣ ਕਰ ਸਕਦੇ ਆ, ਘੁੰਮ ਫਿਰ ਸਕਦੇ ਆ। ਪਹਿਲਾਂ ਵਾਂਗੂ ਜਿਵੇਂ ਨਾਰਮਲ ਜ਼ਿੰਦਗੀ ਜਿੰਦੇ ਸੀਗੇ, ਅੱਜ ਤੋਂ ਡੇਢ ਸਾਲ ਪਿੱਛੇ ਚਲੇ ਜਾਈਏ ਤਾਂ ਉਸ ਤਰ੍ਹਾਂ ਹੀ ਕਿਤੇ ਵੀ ਪਬਲਿਕਲੀ ਜਾਂ ਗੈਦਰਿੰਗ ਵਿੱਚ ਸੋਸ਼ਲ ਹੋ ਸਕਦੇ ਨੇ। ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਕਿ ਜੇ ਹਸਪਤਾਲਾਂ ਵਿੱਚ ਜਾਂਦੇ ਹੋ, ਇੱਕ ਪੁਆਇੰਟ ਉਹਨਾਂ ਨੇ ਫਿਰ ਵੀ ਰੱਖਿਆ ਕਿ ਜੇ ਹਸਪੀਟਲਸ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਜਾ ਕੇ ਮਾਸਕ ਜ਼ਰੂਰ ਪਾਓ, ਕਿਉਂਕਿ ਉੱਥੇ ਕੁਝ ਲੋਕ ਹੁੰਦੇ ਨੇ, ਪੇਸ਼ੈਂਟਸ ਹੁੰਦੇ ਆ, ਸੋ ਉਹਨਾਂ ਦੀ ਸੇਫਟੀ ਵਾਸਤੇ ਮਾਸਕ ਪਾਉਣਾ ਚਾਹੀਦਾ। ਅਦਰਵਾਈਜ਼ ਨਾਰਮਲੀ ਤੁਸੀਂ ਅਮਰੀਕਾ ਦੇ ਵਿੱਚ, ਪੂਰੇ ਯੂ ਐਸ ਏ 'ਚ ਕਿਤੇ ਵੀ ਟਰੈਵਲ ਕਰਦੇ ਹੋ, ਘੁੰਮਦੇ ਫਿਰਦੇ ਹੋ, ਪਬਲਿਕਲੀ ਕਿਤੇ ਵੀ ਜਾਂਦੇ ਹੋ, ਮਾਰਕੀਟ ਵਿੱਚ, ਮਾਲਸ ਵਿੱਚ, ਰੋਡਸ ਤੇ, ਤਾਂ ਹੁਣ ਤੁਹਾਨੂੰ ਮਾਸਕ ਪਾਉਣ ਦੀ ਲੋੜ ਨਹੀਂ ਹੈ। ਪਰ ਬਸ਼ਰਤੇ ਗੱਲ ਉਹੀ ਹੈ ਕਿ ਤੁਹਾਨੂੰ ਫਾਈਜ਼ਰ ਦੀਆਂ ਦੋਨੋਂ ਡੋਜ਼ਾਂ ਵੈਕਸੀਨੇਸ਼ਨ ਦੀਆਂ ਤੇ ਨਾਲ ਦੇ ਨਾਲ ਜਿਹੜੀ ਆਪਣੀ ਜੌਨਸਨ ਐਂਡ ਜੌਨਸਨ ਦੀ ਖੁਰਾਕ ਹੈ ਵੈਕਸੀਨੇਸ਼ਨ ਦੀ, ਉਹ ਲੱਗੀ ਹੋਵੇ।
ਜੀ ਸੋ ਬਿਲਕੁਲ ਬਾਈਡਨ ਨੇ ਇਸ ਨੂੰ ਅਮਰੀਕਾ ਦੀ ਇੱਕ ਵੱਡੀ ਜਿੱਤ ਮੰਨਿਆ ਕਰੋਨਾ ਮਹਾਮਾਰੀ ਦੇ ਉੱਤੇ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ ਨਵਪ੍ਰੀਤ, ਜੋ ਕਿ ਆਸਟ੍ਰੇਲੀਆ ਨੇ ਭਾਰਤੀ ਉਡਾਨਾਂ ਤੇ ਪਾਬੰਦੀ ਹਟਾ ਦਿੱਤੀ ਹੈ। ਇਸ ਦੇ ਮੱਦੇਨਜ਼ਰ ਹੈ ਦੱਸ ਦਈਏ ਕਿ ਭਾਰਤ ਦੇ ਵਿੱਚ ਜੋ ਆਸਟ੍ਰੇਲੀਆ ਲੋਕ ਨੇ, ਆਸਟ੍ਰੇਲੀਆ ਦੇ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਫਸ ਚੁੱਕੇ ਸੀ ਕਰੋਨਾ ਮਹਾਮਾਰੀ ਦੇ ਕਰਕੇ, ਹੁਣ ਉਹਨਾਂ ਦੇ ਲਈ ਰਾਹਤ ਦੀ ਖਬਰ ਆਈ ਹੈ, ਜਿਸ ਦੇ ਤਹਿਤ ਦੱਸ ਦਈਏ ਕਿ ਪਹਿਲੀ ਉਡਾਨ ਜਿਹੜੀ ਹੈ ਨਵੀਂ ਦਿੱਲੀ ਤੋਂ ਕੱਲ ਉਡੀਕ ਸੀਗੀ ਤੇ ਅੱਜ ਯਾਨੀ ਕਿ ਸ਼ਨੀਚਰਵਾਰ ਨੂੰ ਉਹ ਡਾਰਵਿਨ ਵਿੱਚ ਪੁੱਜੇਗੀ। ਕੀ ਕਹੋਗੇ ਨਵਪ੍ਰੀਤ?
ਬਿਲਕੁਲ ਤਮੰਨਾ, ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਆਸਟ੍ਰੇਲੀਆਈ ਨਾਗਰਿਕ ਨੇ, ਜਿਹੜੇ ਸਿਟੀਜ਼ਨ ਨੇ ਆਸਟ੍ਰੇਲੀਆ ਦੇ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਨਾਗਰਿਕ ਨੇ ਉਹ ਆਪਣੇ ਭਾਰਤ ਵਿੱਚ ਫਸੇ ਹੋਏ ਸਨ, ਪਿਛਲੇ ਡੇਢ ਮਹੀਨੇ ਤੋਂ ਘੁੰਮਣ ਫਿਰਨ ਆਏ ਸਨ, ਲੇਕਿਨ ਉਹਨਾਂ ਨੂੰ ਆਸਟ੍ਰੇਲੀਆ ਦੀ ਸਰਕਾਰ ਨੇ ਮਨਾ ਕਰ ਦਿੱਤਾ ਸੀਗਾ। ਉਹਨਾਂ ਨੇ ਦੋ ਟੁੱਕ ਕਹਿ ਦਿੱਤਾ ਸੀਗਾ ਕਿ ਬਿਲਕੁਲ ਵੀ ਚਾਹੇ ਉਹ ਪੀਆਰ ਆਸਟ੍ਰੇਲੀਆ ਚਾਹੇ ਸਿਟੀਜ਼ਨ ਨੇ, ਵਾਪਸ ਆਉਣ ਦੀ ਕੋਸ਼ਿਸ਼ ਨਾ ਕਰਨ, ਜੇ ਵਾਪਸ ਆਉਣਗੇ ਤਾਂ ਭਾਰੀ ਜੁਰਮਾਨਾ ਲੱਗੇਗਾ, ਮੋਟਾ ਜੁਰਮਾਨਾ ਲੱਗੇਗਾ ਅਤੇ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਹੈ।
ਜੀ
ਸੋ ਉਹਨੂੰ ਲੈ ਕੇ ਆਸਟ੍ਰੇਲੀਆ ਦੇ ਜਿਹੜੇ ਸਿਟੀਜ਼ਨਸ ਨੇ ਕਾਫੀ ਘਬਰਾਏ ਹੋਏ ਸਨ, ਲੇਕਿਨ ਹੁਣ ਪਿਛਲੇ ਦਿਨੀ ਉੱਥੋਂ ਦੀ ਜਿਹੜੀ ਸਿਡਨੀ ਤੋਂ ਫਲਾਈਟ ਆਈ ਹੈ ਭਾਰਤ, ਹੁਣ ਉਹ ਦੁਬਾਰਾ ਭਰ ਕੇ ਵਾਪਸ ਡਾਰਵਿਨ ਜਾਵੇਗੀ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਸਿਟੀਜ਼ਨਸ ਨੇ ਪਹਿਲ ਦੇ ਆਧਾਰ ਤੇ ਜਿਹੜੇ ਨਾਗਰਿਕ ਨੇ ਆਸਟ੍ਰੇਲੀਆ ਦੇ, ਆਸਟ੍ਰੇਲੀਆ ਸਿਟੀਜ਼ਨਸ ਤੇ ਜਿਹੜੇ ਪੀਆਰ ਨੇ, ਉਹਨਾਂ ਨੂੰ ਹੁਣ ਜਿਹੜੀ ਫਲਾਈਟ ਹੈ ਉਹ ਵਾਪਸ ਆਸਟ੍ਰੇਲੀਆ ਲੈ ਕੇ ਜਾਵੇਗੀ, ਲੇਕਿਨ ਉਹਨਾਂ ਦਾ ਉੱਥੇ R T P C R test ਬਕਾਇਦਾ ਤੌਰ ਤੇ ਉੱਥੇ ਏਅਰਪੋਰਟ ਤੇ ਉਤਰਦੇ ਸਾਰ R T P C R test ਉਹਨਾਂ ਦੇ ਕੀਤੇ ਜਾਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਕੋਵਿਡ ਜਿਹੜਾ ਭਾਰਤ ਦਾ ਕੋਈ ਜਿਹੜਾ ਸਟ੍ਰੇਨ ਹੈਗਾ ਵਾ, ਕਿਸੇ ਵੀ ਤਰ੍ਹਾਂ ਦਾ ਭਾਰਤੀ ਸਟ੍ਰੇਨ ਕੋਵਿਡ ਉੱਨੀ ਦਾ ਉਹਨਾਂ ਵਿੱਚ ਨਾ ਹੋਵੇ।
ਜੀ
ਤੇ ਇਸ ਤੋਂ ਬਾਅਦ ਚੌਦਾਂ ਦਿਨ ਵਾਸਤੇ ਉੱਥੇ ਇੱਕ ਪਾਰਟਿਕੂਲਰ ਸੈਂਟਰ ਦੇ ਵਿੱਚ ਇਕਾਂਤਵਾਸ ਵੀ ਉਹਨਾਂ ਨੂੰ ਕੀਤਾ ਜਾਊਗਾ ਤੇ ਪੰਦਰਵੇਂ ਦਿਨ ਉੱਥੋਂ ਸੈਂਟਰ ਤੋਂ ਬਾਹਰ ਆ ਸਕਦੇ ਆ, ਬਸ਼ਰਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੋਵਿਡ ਪੋਜ਼ਿਟਿਵ ਵਾਲਾ ਸਟ੍ਰੇਨ, ਭਾਰਤੀ ਸਟ੍ਰੇਨ ਜੇ ਉਹਨਾਂ ਵਿੱਚ ਨਾ ਹੋਵੇ ਤਾਂ ਇਹ ਉਹਨਾਂ ਵਾਸਤੇ ਚੰਗਾ ਹੋਊਗਾ।
ਜੀ ਜੀ ਬਿਲਕੁਲ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ ਨਵਪ੍ਰੀਤ, ਜੋ ਕਿ ਹੈ ਰੋਜ਼ਾਨਾ ਸਪੋਕਸਮੈਨ ਦੇ ਸਫਾ ਪਹਿਲੇ ਤੇ ਛਪੀ ਹੈ। ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਪਹਿਲੀ ਵਾਰ ਸਿੱਧੇ ਬੈਂਕ ਖਾਤਿਆਂ ਦੇ ਵਿੱਚ ਮਿਲਿਆ ਐਮਐਸਪੀ ਦਾ ਪੈਸਾ। ਇਹ ਕਹਿਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਉਹਨਾਂ ਨੇ ਕਿਹਾ ਕਿ ਪਹਿਲੀ ਵਾਰ ਜੋ ਕਿ ਇਹ ਖਾਤਿਆਂ ਦੇ ਵਿੱਚ ਸਿੱਧੇ ਤੌਰ ਤੇ ਪੈਸਾ ਗਿਆ ਹੈ, ਕਿਸਾਨਾਂ ਦੇ ਲਈ ਵੱਡਾ ਕਦਮ ਜੋ ਕਿ ਹੈ ਮੋਦੀ ਸਰਕਾਰ ਦੇ ਵੱਲੋਂ ਚੱਕਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਹਰਿਆਣਾ ਦੇ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਦਾ ਭੁਗਤਾਨ ਪਹਿਲੀ ਵਾਰ ਸਿੱਧੇ ਤੌਰ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਮਿਲਿਆ ਹੈ। ਸੋ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਦੇਸ਼ ਦੇ ਸਾਢੇ ਨੌ ਕਰੋੜ ਤੋਂ ਵੱਧ ਕਿਸਾਨਾਂ ਨੂੰ ਆਰਥਿਕ ਲਾਭ ਜੋ ਕਿ ਉਸ ਦੀ ਅੱਠਵੀਂ ਕਿਸ਼ਤ ਜਾਰੀ ਕੀਤੀ ਗਈ ਹੈ। ਕੀ ਕਹੋਗੇ?
ਬਿਲਕੁਲ ਤਮੰਨਾ, ਪ੍ਰਧਾਨ ਮੰਤਰੀ ਨੇ ਵਰਚੁਅਲ ਮੀਟਿੰਗ ਦੇ ਵਿੱਚ ਬੜਾ ਕਲੀਅਰ ਕੀਤਾ ਕਿ ਐਤਕੀ ਪੰਜਾਬ ਹਰਿਆਣਾ ਦੇ ਸੂਬਿਆਂ ਦੇ ਵਿੱਚੋਂ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਰੁਪਏ ਦੇ ਆਸ-ਪਾਸ ਦੀ ਜਿਹੜੀ ਕਣਕ ਹੈ ਉਹਦੀ ਖਰੀਦ ਕੀਤੀ ਗਈ ਹੈ। ਕਾਫੀ ਜ਼ਿਆਦਾ ਇਹ ਮੈਟ੍ਰਿਕ ਟਨ ਦੇ ਵਿੱਚ ਕੁਆਂਟੀਟੀ ਬਣ ਜਾਂਦੀ ਹੈ ਤੇ ਵੀਹ ਹਜ਼ਾਰ ਕਰੋੜ ਦੀ ਇੱਕ ਕਿਸ਼ਤ ਗਈ ਹੈ ਤੇ ਅਠਵੰਜਾ ਹਜ਼ਾਰ ਕਰੋੜ ਦੀ ਸਪੈਸ਼ਲੀ ਜਿਹੜੀ ਕਣਕ ਦੀ ਕਿਸ਼ਤ ਹੈਗੀ ਹੈ ਉਹ ਸਾਢੇ ਨੌ ਕਰੋੜ ਲੋਕਾਂ ਨੂੰ ਦਿੱਤੀ ਗਈ ਹੈ।
ਜੀ
ਇਹਦੇ ਵਿੱਚ ਜਿਹੜਾ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੈ, ਡੀਬੀਟੀ ਦੇ ਅਧੀਨ ਜਿਹੜਾ ਇਹ ਪੈਸਾ ਵਾ ਐਮਐਸਪੀ ਦੇ ਰੂਪ ਦੇ ਵਿੱਚ ਇਹ ਦਿੱਤਾ ਗਿਆ ਵਾ।
ਹੂੰ
ਸੋ ਕਾਫੀ ਜ਼ਿਆਦਾ ਚੰਗਾ ਉਪਰਾਲਾ ਜੋ ਕੇਂਦਰ ਸਰਕਾਰ ਦੱਸ ਰਿਹਾ ਕਿ ਉਹਨਾਂ ਵੱਲੋਂ ਕੀਤਾ ਗਿਆ, ਪਰ ਇਸ ਤੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਕਰਦਿਆਂ ਹੋਇਆਂ ਜਿਹੜੀ ਬੰਗਾਲ ਦੀ ਮੁੱਖ ਮੰਤਰੀ ਹੈ ਮਮਤਾ ਬਨਰਜੀ, ਉਹਨੇ ਵੀ ਇੱਕ ਸਵਾਲ ਖੜਾ ਕੀਤਾ ਕਿ ਹਲੇ ਵੀ ਵੀਹ ਤੋਂ ਪੱਚੀ ਪਰਸੈਂਟ ਕਮੀ ਹੈਗੀ ਹੈ, ਹਲੇ ਵੀ ਸੌ ਪਰਸੈਂਟ ਹਰੇਕ ਨੂੰ ਡੀਬੀਟੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਅਧੀਨ ਪੈਸੇ ਨਹੀਂ ਪਹੁੰਚੇ ਹਨ।
ਜੀ
ਉੱਥੇ ਜੇ ਆਪਾਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ, ਜਿਹੜੇ ਉਹਨਾਂ ਦੇ ਵੱਡੇ ਲੀਡਰ ਨੇ, ਜਿਹੜੇ ਉਹਨਾਂ ਦੇ ਚਾਹੇ ਉਹ ਰਾਜੇਵਾਲ ਹੋਣ, ਆਪਣੇ ਚੜੂਨੀ ਹੋਣ, ਉਗਰਾਹਾਂ ਹੋਣ, ਦਰਸ਼ਨਪਾਲ ਹੋਣ, ਉਹਨਾਂ ਵੱਡੇ ਲੀਡਰਾਂ ਨੇ ਵੀ ਕਿਹਾ ਕਿ ਸਾਨੂੰ ਇਹਨੂੰ ਇਹਨੂੰ ਦੇਖਦਿਆਂ ਹੋਇਆਂ ਸਾਨੂੰ ਇਹ ਸਨਮਾਨ ਨਹੀਂ ਲੱਗ ਰਿਹਾ, ਕਿਉਂਕਿ ਸਾਢੇ ਚਾਰ ਸੌ ਦੇ ਕਰੀਬ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਵਾਰ ਵੀ ਪ੍ਰਧਾਨ ਮੰਤਰੀ ਵੱਲੋਂ ਅਫਸੋਸ ਤੱਕ ਜ਼ਾਹਰ ਨਹੀਂ ਕੀਤਾ ਗਿਆ।
ਜੀ ਜੀ
ਤੇ ਜਿਹੜੀ ਪੈਸਿਆਂ ਦੀ ਗੱਲ ਹੈ ਵੀ ਹਲੇ ਵੀ ਪ੍ਰੋਪਰ ਪੈਸੇ ਆ ਜਿਹੜੇ ਹਰੇਕ ਕਿਸਾਨ ਤੱਕ ਨਹੀਂ ਪਹੁੰਚੇ ਹਨ। ਸੋ ਇਹ ਕੁਝ ਇੱਕ ਦੋ ਗੱਲਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਸਨਮਾਨ ਦੀ ਬਜਾਏ ਹਲੇ ਵੀ ਅਪਮਾਨ ਹੀ ਦੱਸਿਆ। ਲੇਕਿਨ ਪ੍ਰਧਾਨ ਮੰਤਰੀ ਵੱਲੋਂ ਜੋ ਕਿਹਾ ਗਿਆ ਕਿ ਇਸ ਸਕੀਮ ਦੇ ਤਹਿਤ ਜੋ ਲੱਖਾਂ ਕਰੋੜਾਂ ਰੁਪਈਆ ਕਿਸਾਨਾਂ ਨੂੰ ਐਮਐਸਪੀ ਦੇ ਤੌਰ ਤੇ ਦਿੱਤੇ ਗਏ ਹਨ, ਸੋ ਇਹ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਹਿੱਕ ਵਿੱਚ ਇੱਕ ਪਹਿਲ ਕਦਮੀ ਹੈ।
ਜੀ ਬਿਲਕੁਲ, ਲੇਕਿਨ ਕਿਤੇ ਨਾ ਕਿਤੇ ਜੋ ਕਿਸਾਨ ਮੋਰਚੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਸਵਾਲ ਚੱਕ ਰਹੇ ਨੇ ਜੋ ਸਾਢੇ ਚਾਰ ਸੌ ਸ਼ਹੀਦੀਆਂ ਕਿਸਾਨਾਂ ਦੀਆਂ ਦਿੱਲੀ ਬਾਰਡਰ ਤੇ ਹੋ ਚੁੱਕੀਆਂ ਨੇ। ਸੋ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਇਸ ਐਮਐਸਪੀ ਨੂੰ ਜੋ ਸਿੱਧੇ ਤੌਰ ਤੇ ਖਾਤਿਆਂ ਵਿੱਚ ਆ ਰਿਹਾ ਹੈ, ਮੋਦੀ ਦੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜੋ ਕਿਹਾ ਜਾ ਰਿਹਾ ਉਸ ਨੂੰ ਕਿਸ ਤਰ੍ਹਾਂ ਲੈਂਦੇ ਨੇ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ ਨਵਪ੍ਰੀਤ, ਜੋ ਕਿ ਹੈ ਪੰਜਾਬ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਮਲੇਰਕੋਟਲਾ ਨੂੰ ਹੁਣ ਤੇਈਵਾਂ ਜ਼ਿਲ੍ਹਾ ਜਿਹੜਾ ਕੀ ਹੈ ਐਲਾਨ ਦਿੱਤਾ ਗਿਆ ਹੈ। ਦੱਸ ਦਈਏ ਕਿ ਇਹ ਕੈਬਨਿਟ ਇੱਕ ਮੀਟਿੰਗ ਕੀਤੀ ਗਈ ਹੈ, ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇੱਕ ਵਰਚੁਅਲ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਲਿਆ ਕਿ ਹੁਣ ਤੇਈਵਾਂ ਜ਼ਿਲ੍ਹਾ ਜਿਹੜਾ ਮਲੇਰਕੋਟਲਾ ਨੂੰ ਐਲਾਨਿਆ ਗਿਆ। ਇਸ ਦੇ ਨਾਲ ਹੀ ਹੁਣ ਸ਼ਹਿਰ ਦੇ ਵਿਕਾਸ ਦੇ ਲਈ ਕੁਝ ਹੋਰ ਉਹਨਾਂ ਨੇ ਪ੍ਰੋਜੈਕਟਸ ਵੀ ਜਿਹੜੇ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ ਤੇ ਇਹ ਵੀ ਕਿਹਾ ਗਿਆ ਜਲਦੀ ਜ਼ਿਲ੍ਹੇ ਨੂੰ ਉਹਨਾਂ ਦਾ ਨਵਾਂ ਡਿਪਟੀ ਕਮਿਸ਼ਨਰ ਜਿਹੜਾ ਨਿਯੁਕਤ ਕੀਤਾ ਜਾਏਗਾ।
ਬਿਲਕੁਲ ਤਮੰਨਾ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਕ ਤੋਹਫਾ ਦਿੱਤਾ ਗਿਆ ਹੈ ਮੁਸਲਮਾਨ ਭਾਈਚਾਰੇ ਨੂੰ, ਕਿਉਂਕਿ ਮਲੇਰਕੋਟਲੇ ਦੇ ਵਿੱਚ ਜਿਹੜੀ ਮੁਸਲਿਮ ਕਮਿਊਨਿਟੀ ਹੈ ਉਹਨਾਂ ਦੀ ਪਾਪੂਲੇਸ਼ਨ ਕਾਫੀ ਜ਼ਿਆਦਾ ਹੈ, ਆਬਾਦੀ ਕਾਫੀ ਜ਼ਿਆਦਾ ਹੈ।
ਜੀ
ਸੋ ਈਦ ਦੇ ਮੌਕੇ ਤੇ ਇੱਕ ਬੜਾ ਪਿਆਰਾ ਤੋਹਫਾ ਦਿੱਤਾ ਗਿਆ ਮੁੱਖ ਮੰਤਰੀ ਵੱਲੋਂ। ਮਲੇਰਕੋਟਲੇ ਨੂੰ ਹੁਣ ਤੇਈਵਾਂ ਜ਼ਿਲ੍ਹਾ ਬਣਾਇਆ ਗਿਆ ਪੰਜਾਬ ਦਾ।
ਜੀ
ਇਹਦੇ ਨਾਲ ਹੀ ਜਿਹੜੀ ਅਮਰਗੜ੍ਹ ਹੈਗੀ ਹੈ, ਅਹਿਮਦਗੜ੍ਹ ਹੈ, ਅਹਿਮਦਗੜ੍ਹ ਤਹਿਸੀਲ ਅਤੇ ਅਮਰਗੜ੍ਹ ਸਬ ਤਹਿਸੀਲ ਹੈ ਜਿਹੜੀ, ਹੁਣ ਇਹਨਾਂ ਨੂੰ ਜੋੜ ਕੇ ਨਾਲ ਜਿਹੜੀ ਪਿੰਡਾਂ ਦੀ ਮਰਦਮਸ਼ੁਮਾਰੀ ਕੀਤੀ ਜਾਊਗੀ, ਗਿਣਤੀ ਕੀਤੀ ਜਾਊਗੀ, ਨਾਲ ਪਿੰਡ ਵੀ ਜੋੜੇ ਜਾਣਗੇ ਅਤੇ ਇਸ ਤੋਂ ਬਾਅਦ ਇੱਕ ਪ੍ਰਬੰਧਕੀ ਢਾਂਚਾ ਤਿਆਰ ਕੀਤਾ ਜਾਏਗਾ, ਕਿਉਂਕਿ ਹੁਣ ਡਿਪਟੀ ਕਮਿਸ਼ਨਰ ਵੀ ਉੱਥੇ ਅਪੁਆਇੰਟ ਕਰਨਾ ਪਏਗਾ।
ਜੀ
ਸੋ ਇਹਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਨਵਾਬ ਸ਼ੇਰ ਮੁਹੰਮਦ ਖਾਨ ਦੀ ਜੋ ਉਸ ਟਾਈਮ ਉਹਨਾਂ ਨੇ ਹਾਅ ਦਾ ਨਾਰਾ ਲਾਇਆ ਸੀਗਾ ਤੇ ਉਹ ਅੱਜ ਵੀ ਉੱਥੇ ਸਿੱਖ ਤੇ ਮੁਸਲਿਮ ਜਿਹੜਾ ਭਾਈਚਾਰਾ ਉਹ ਪੂਰੇ ਪਿਆਰ ਨਾਲ ਇਕੱਠਾ ਹੋ ਕੇ ਰਹਿ ਰਿਹਾ। ਸੋ ਮਲੇਰਕੋਟਲਾ ਤਮੰਨਾ ਹੁਣ ਤੇਈਵਾਂ ਜ਼ਿਲ੍ਹਾ ਬਣਿਆ ਤੇ ਸਿੱਖ ਮੁਸਲਿਮ ਭਾਈਚਾਰਾ ਵੀ ਉੱਥੇ, ਹਿੰਦੂ ਸਿੱਖ ਮੁਸਲਿਮ ਸਾਰੇ ਭਾਈਚਾਰੇ ਉੱਥੇ ਪਿਆਰ ਨਾਲ ਰਹਿੰਦੇ ਨੇ। ਸੋ ਅਜਿਹੇ ਮੌਕੇ ਤੇ ਜੋ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਬਕਾਇਦਾ ਇੱਕ ਮਹਿਲਾ ਥਾਣਾ ਵੀ ਬਣਾਇਆ ਜਾਏਗਾ, ਇੱਕ ਬੱਚਿਆਂ ਨੂੰ ਡਾਕਟਰੀ ਦੀ ਪੜ੍ਹਾਈ ਵਾਸਤੇ ਮੈਡੀਕਲ ਕਾਲਜ ਵੀ ਖੋਲ੍ਹਿਆ ਜਾਏਗਾ, ਨਾਲ ਦੇ ਨਾਲ ਇੱਕ ਲੜਕੀਆਂ ਦਾ ਸਰਕਾਰੀ ਕਾਲਜ ਵੀ ਖੋਲ੍ਹਿਆ ਜਾਏਗਾ ਤੇ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬੱਸ ਸਟੈਂਡ ਹੈ ਉਹਦੀ ਵੀ ਆਪਣੇ ਵਧੀਆ ਗਰੋਥ ਕੀਤੀ ਜਾਏਗੀ, ਉਹਨੂੰ ਵੀ ਵਧੀਆ ਪਸਾਰ ਕੀਤਾ ਜਾਊਗਾ।
ਜੀ ਜੀ
ਸੋ ਚਾਹੇ ਬੱਸ ਅੱਡਾ ਹੋਵੇ ਨਵਾਂ, ਚਾਹੇ ਲੜਕੀਆਂ ਦਾ ਕਾਲਜ ਹੋਵੇ, ਮੈਡੀਕਲ ਕਾਲਜ ਹੋਵੇ ਤੇ ਸਪੈਸ਼ਲੀ ਜਿਹੜਾ ਵੂਮਨਸ ਵਾਸਤੇ, ਮਹਿਲਾਵਾਂ ਵਾਸਤੇ ਮਹਿਲਾ ਥਾਣਾ ਜਿੱਥੇ ਸਟਾਫ ਵੀ ਸਾਰਾ ਫੀਮੇਲ ਹੀ ਹੋਊਗਾ, ਵੂਮਨ ਸਟਾਫ ਹੀ ਹੋਊਗਾ। ਸੋ ਅਜਿਹੇ ਕੁਝ ਉਪਰਾਲੇ ਕਰਕੇ ਬਣਦਾ ਹੋਇਆ ਮਾਨ ਸਨਮਾਨ ਹੁਣ ਇਸ ਈਦ ਦੇ ਮੌਕੇ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਮਲੇਰਕੋਟਲੇ ਨੂੰ ਤੇਈਵਾਂ ਜ਼ਿਲ੍ਹਾ ਬਣਾ ਕੇ ਕੀਤਾ ਗਿਆ।
ਜੀ ਬਿਲਕੁਲ। ਸੋ ਅਗਲੀ ਖਬਰ ਤੇ ਵੱਲ ਰੁਖ ਕਰਦੇ ਹਾਂ ਜੋ ਕਿ ਫਿਰ ਤੋਂ ਕਿਸਾਨ ਭਾਈਚਾਰੇ ਨਾਲ ਸੰਬੰਧਿਤ ਹੈ। ਦੱਸ ਦਈਏ ਕਿ ਕਿਸਾਨਾਂ ਨੂੰ ਹੁਣ ਪੱਚੀ ਤੋਂ ਮਿਲੇਗੀ ਅੱਠ ਘੰਟੇ ਬਿਜਲੀ ਸਪਲਾਈ। ਜੀ ਹਾਂ, ਹੁਣ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਜੋ ਮਜ਼ਦੂਰਾਂ ਦੀ ਸਮੱਸਿਆ ਨੂੰ ਮੱਦੇਨਜ਼ਰ ਪੰਜਾਬ ਸਰਕਾਰ ਨੇ D S R ਯਾਨੀ ਕਿ ਸਿੱਧੀ ਬਿਜਾਈ ਨੂੰ ਪ੍ਰਮੋਟ ਕਰਨ ਲਈ ਪੱਚੀ ਮਈ ਤੋਂ ਹੁਣ ਅੱਠ ਘੰਟੇ ਬਿਜਲੀ ਸਪਲਾਈ ਦੇਣ ਦਾ ਫੈਸਲਾ ਜਿਹੜਾ ਜਾਰੀ ਕੀਤਾ। ਇਸ ਤੋਂ ਪਹਿਲਾਂ ਸਰਕਾਰ ਨੇ ਕਿਸਾਨਾਂ ਨੂੰ ਹਦਾਇਤਾਂ ਦਿੱਤੀਆਂ ਸੀ ਕਿ ਉਹ ਝੋਨੇ ਦੀ ਜਿਹੜੀ ਬਿਜਾਈ ਹੈ ਦਸ ਜੂਨ ਤੋਂ ਕਰ ਸਕਦੇ ਨੇ ਤੇ ਹੁਣ ਇਹ ਫੈਸਲਾ ਆਇਆ, ਕੀ ਕਹੋਗੇ?
ਬਿਲਕੁਲ ਤਮੰਨਾ, ਅੱਗੇ ਨਾਰਮਲੀ ਜੇ ਆਪਾਂ ਗੱਲ ਕਰੀਏ ਤਾਂ ਦਸ ਜੂਨ ਤੋਂ ਹੀ ਜਿਹੜੀ ਆਪਣੀ ਬਿਜਾਈ ਸ਼ੁਰੂ ਹੁੰਦੀ ਸੀਗੀ, ਜਿਹਨੂੰ ਆਪਾਂ ਕੱਦੂ ਕਰਕੇ ਕਹਿੰਦੇ ਆ, ਕੱਦੂ ਕਰਕੇ ਬਿਜਾਈ ਹੁੰਦੀ ਸੀਗੀ ਪਨੀਰੀ ਦੀ, ਲੇਕਿਨ ਉਹਦੇ ਵਿੱਚ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਸੀ, ਲੇਬਰ ਜ਼ਿਆਦਾ ਚਾਹੀਦੀ ਹੁੰਦੀ ਸੀਗੀ।
ਜੀ ਜੀ
ਹੁਣ ਪੰਜਾਬ ਦਾ ਪਾਣੀ ਕਈ ਸਾਲਾਂ ਤੋਂ ਡੂੰਘਾ ਹੁੰਦਾ ਜਾ ਰਿਹਾ ਹੈ ਤੇ ਕੋਵਿਡ ਉੱਨੀ ਕਰਕੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਜਿਹੜੀ ਲੇਬਰ ਹੈ ਉਹ ਵੀ ਹੁਣ ਕਾਫੀ ਘਟੀ ਹੋਈ ਹੈ, ਜਿਹਨੂੰ ਲੈ ਕੇ ਹੁਣ ਦਸ ਜੂਨ ਵਾਲੇ ਅਲਟੀਮੇਟਮ ਤੋਂ ਇਲਾਵਾ ਹੁਣ ਇਹ ਵੀ ਸਰਕਾਰ ਵੱਲੋਂ ਕਿਹਾ ਗਿਆ ਕਿ ਪੱਚੀ ਮਈ ਤੋਂ ਤੁਹਾਨੂੰ ਅੱਠ ਘੰਟੇ ਬਿਜਲੀ ਮੁਹੱਈਆ ਕਰਵਾਈ ਜਾਏਗੀ ਤੇ ਤੁਸੀਂ ਘੱਟ ਲੇਬਰ ਦੀ ਆੜ ਦੇ ਵਿੱਚ ਤੁਸੀਂ ਹੁਣ ਜਿਹੜੀ ਡਾਇਰੈਕਟ ਸੀਡਿੰਗ ਹੈਗੀ ਹੈ, ਸਿੱਧੀ ਬਿਜਾਈ ਨੂੰ ਤੁਸੀਂ ਯੂਜ਼ ਕਰ ਸਕਦੇ ਹੋ।
ਹੂੰ
ਸਿੱਧੀ ਬਿਜਾਈ ਦੇ ਨਾਲ ਇੱਕ ਤਾਂ ਜਿਹੜੇ ਪਾਣੀ ਦੀ ਕਿੱਲਤ ਹੈ ਉਹਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਪਾਣੀ ਉਹਦੇ ਵਾਸਤੇ ਘੱਟ ਲੱਗਦਾ ਹੁੰਦਾ ਹੈ।
ਜੀ
ਜਿਹੜੀ ਲੇਬਰ ਦੀ ਸ਼ਾਰਟੇਜ ਹੈ ਉਹ ਵੀ ਕਵਰ ਅਪ ਹੋ ਜਾਂਦੀ, ਕੋਪ ਅਪ ਹੋ ਜਾਂਦੀ ਹੈ। ਤੇ ਇਹਦੇ ਨਾਲ ਹੀ ਪਹਿਲਾਂ ਉੱਨੀ ਹਜ਼ਾਰ ਏਕੜ ਜਿਹੜੀ ਜ਼ਮੀਨ ਹੁੰਦੀ ਸੀਗੀ ਉਹਦੇ ਵਿੱਚ ਸਿੱਧੀ ਬਿਜਾਈ ਹੁੰਦੀ ਸੀਗੀ, ਲੇਕਿਨ ਹੁਣ ਐਤਕੀ ਤੋਂ ਸਾਢੇ ਪੰਜ ਲੱਖ ਜਿਹੜੀ ਆਪਣੇ ਏਕੜ ਜਗ੍ਹਾ ਹੈਗੀ ਹੈ ਉਹਨੂੰ ਹੁਣ ਸਿੱਧੀ ਬਿਜਾਈ ਦੇ ਵਿੱਚ ਲਿਆ ਜਾਣ ਲੱਗਿਆ। ਸੋ ਇਹਦੇ ਨਾਲ ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਤਾਂ ਸਿੱਧੀ ਬਿਜਾਈ ਨੂੰ ਹੁਣ ਜ਼ਿਆਦਾ ਪ੍ਰੋਤਸਾਹਨ ਦਿੱਤਾ ਜਾ ਰਿਹਾ, ਜ਼ਿਆਦਾ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਪੱਚੀ ਮਈ ਤੋਂ ਸਿੱਧੀ ਬਿਜਾਈ ਕਰੋ, ਜਿਹਦੇ ਨਾਲ ਲੇਬਰ ਦੀ ਸ਼ਾਰਟੇਜ ਅਤੇ ਜਿਹੜੀ ਪਾਣੀ ਦੀ ਕਿੱਲਤ ਹੈ ਉਹ ਕਵਰ ਅਪ ਹੋ ਸਕੇ, ਕਿਉਂਕਿ ਜਿਹੜੇ ਨਾਰਮਲੀ ਜਿਹੜੇ ਪੁਰਾਤਨ ਜਿਹੜੀ ਟ੍ਰੈਡੀਸ਼ਨਲ ਬਿਜਾਈ ਹੈ ਉਹ ਦਸ ਜੂਨ ਤੋਂ ਹੁੰਦੀ ਹੈ, ਜਿਹੜੀ ਕੱਦੂ ਵਾਲੀ ਹੁੰਦੀ ਹੈ, ਉਹਦੇ ਵਿੱਚ ਪਾਣੀ ਅਤੇ ਜਿਹੜੀ ਲੇਬਰ ਹੈ ਉਹਦੀ ਡਿਮਾਂਡ ਜ਼ਿਆਦਾ ਹੁੰਦੀ ਹੈ।
ਜੀ ਜੀ ਬਿਲਕੁਲ। ਸੋ ਅਗਲੀ ਖਬਰ ਦੇ ਵੱਲ ਰੁਖ ਕਰਦੇ ਹਾਂ ਜੋ ਕਿ ਸ਼ਹਿਰ Ludhiana ਨਾਲ ਸੰਬੰਧਿਤ ਹੈ। ਸੋ ਬੜੇ ਦੁੱਖ ਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਇੱਕੋ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ, ਕਿਉਂਕਿ ਸਾਹਨੇਵਾਲ ਦੇ ਨੇੜੇ ਪਿੰਡ ਮਾਨਗੜ੍ਹ ਦੇ ਵਿੱਚ ਬੀਤੇ ਦਿਨੀ ਪੰਜ ਬੱਚਿਆਂ ਦੀ ਜਿਹੜੀ ਛੱਪੜ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ ਤੇ ਇਹਨਾਂ ਦੇ ਵਿੱਚ ਚਾਰ ਬੱਚੇ ਜਿਹੜੇ ਸੀ ਸਕੇ ਭੈਣ ਭਰਾ ਦੱਸੇ ਜਾ ਰਹੇ ਨੇ ਤੇ ਜੋ ਵਿਅਕਤੀ ਇਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਗਿਆ ਉਸ ਦੀ ਵੀ ਛੱਪੜ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਹੈ। ਤੇ ਇਹ ਵਿਅਕਤੀ ਬਾਈ ਸਾਲਾ ਨੌਜਵਾਨ ਸੀ ਜਿਸ ਦੇ ਵੱਲੋਂ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਆਪਣੀ ਜਾਨ ਗਵਾ ਬੈਠਾ। ਕੀ ਕਹੋਗੇ ਨਵਪ੍ਰੀਤ?
ਤਮੰਨਾ, ਬਹੁਤ ਹੀ ਜ਼ਿਆਦਾ ਦੁੱਖ ਵਾਲੀ ਖਬਰ ਹੈ। ਪੰਜ ਲੋਕਾਂ ਦੀ ਜਾਨ ਗਈ ਹੈ, ਪੰਜ ਬੱਚਿਆਂ ਦੀ ਜਾਨ ਗਈ ਹੈ ਤੇ ਉਹਨਾਂ ਵਿੱਚ ਚਾਰ ਤਾਂ ਇੱਕੋ ਪਰਿਵਾਰ ਦੇ ਸਨ, ਸਖੇ ਭੈਣ ਭਰਾ ਸਨ, ਗਿਆਰਾਂ ਸਾਲ, ਅੱਠ ਸਾਲ, ਪੰਜ ਸਾਲ, ਤਿੰਨ ਸਾਲ, ਇੱਦਾਂ ਛੋਟੀਆਂ ਉਮਰਾਂ ਸੀ ਉਹਨਾਂ ਦੀਆਂ।
ਜੀ ਜੀ
ਸੋ ਸੋਚ ਕੇ ਵੀ ਬੜਾ ਦੁੱਖ ਲੱਗਦਾ ਕਿ ਪਰਿਵਾਰ ਨਾਲ ਇਸ ਵਕਤ ਕੀ ਬੀਤ ਰਿਹਾ ਹੋਊਗਾ। ਬੱਚੇ ਖੇਡ ਖੇਡ ਦੇ ਵਿੱਚ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ ਪੰਜੋਂ ਜਾਣੇ ਛੱਪੜ ਦੇ ਕੋਲ ਪੇੜ ਤੇ ਚਲੇ ਗਏ, ਪੇੜ ਤੇ ਚੜ੍ਹ ਕੇ ਖੇਡਣ ਲੱਗ ਗਏ ਤੇ ਨਾਲ ਦੇ ਨਾਲ ਛੱਪੜ 'ਚ ਨਹਾਉਣ ਵਾਸਤੇ ਵੜ ਗਏ, ਲੇਕਿਨ ਦਲਦਲ ਹੋਣ ਦੇ ਕਾਰਨ ਉਹਨਾਂ ਨੂੰ ਉਹਦਾ ਅੰਦਾਜ਼ਾ ਨਹੀਂ ਹੋਇਆ ਅਤੇ ਚਾਰੋਂ ਬੱਚੇ ਜਦੋਂ ਪੰਜੋਂ ਬੱਚੇ ਡੁੱਬ ਗਏ ਤਾਂ ਉਸ ਤੋਂ ਬਾਅਦ ਉਹ ਚੀਕ ਚਿਹਾੜਾ ਪੈ ਗਿਆ। ਉਹਨੂੰ ਦੇਖ ਕੇ ਪਿੰਡ ਇਕੱਠਾ ਹੋਣਾ ਸ਼ੁਰੂ ਹੋਇਆ ਤਾਂ ਇੱਕ ਬਾਈ ਸਾਲ ਦਾ ਨੌਜਵਾਨ ਸੀਗਾ ਜਿਹਨੇ ਹਿੰਮਤ ਕੀਤੀ ਅਤੇ ਬੱਚਿਆਂ ਨੂੰ ਬਚਾਉਣ ਲਈ ਆਪ ਕੁੱਦਿਆ, ਲੇਕਿਨ ਦਲਦਲ ਦੇ ਵਿੱਚ ਧੱਸ ਕੇ ਉਹਨੇ ਆਪਣੀ ਵੀ ਜਾਨ ਗਵਾ ਲਈ।
ਜੀ
ਸੋ ਤਮੰਨਾ, ਬਹੁਤ ਹੀ ਜ਼ਿਆਦਾ ਇੱਕ ਇਹ ਮਨ ਨੂੰ ਠੇਸ ਪਹੁੰਚਾਉਣ ਵਾਲੀ ਖਬਰ ਹੈ, ਕਿਉਂਕਿ ਅਜਿਹਾ ਬੱਚਿਆਂ ਦੀ ਮੌਤ ਹੋਣੀ ਤੇ ਖਾਸ ਕਰ ਇੱਕੋ ਪਰਿਵਾਰ ਦੇ ਚਾਰ ਬੱਚੇ, ਤਾਂ ਰੱਬ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਆਪਾਂ ਇਹੀ ਕਹਿ ਸਕਦੇ ਹਾਂ।
ਜੀ ਜੀ ਬਿਲਕੁਲ।
ਸੋ ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਬੁਲੇਟਿਨ ਦੇ ਅਖੀਰ ਦੇ ਵਿੱਚ ਗੱਲ ਕਰਾਂਗੇ Ludhiana ਸ਼ਹਿਰ ਦੇ ਵਿੱਚ ਕਰੋਨਾ ਦੇ ਕੇਸਿਸ ਦੀ ਕੀ ਸਥਿਤੀ ਹੈ ਤੇ ਦੱਸ ਦਈਏ ਕਿ ਬੀਤੇ ਦਿਨੀ ਕਰੋਨਾ ਮਹਾਮਾਰੀ ਨੇ Ludhiana ਸ਼ਹਿਰ ਤੋਂ ਇਕੱਤੀ ਲੋਕਾਂ ਦੀ ਜਾਨ ਲੈ ਲਈ ਹੈ। ਗੱਲ ਕਰੀਏ ਪੋਜ਼ਿਟਿਵ ਕੇਸਿਸ ਦੀ ਤਾਂ ਚੌਦਾਂ ਸੌ ਉਨੱਤੀ ਕੇਸਿਸ ਜਿਹੜੇ ਪੋਜ਼ਿਟਿਵ ਆਏ ਨੇ, ਜਿਨ੍ਹਾਂ ਦੇ ਵਿੱਚੋਂ ਤੇਰਾਂ ਸੌ ਵੀਹ ਜਿਹੜੇ ਕੇਸਿਸ ਨੇ ਉਹ ਲੋਕ ਲੁਧਿਆਣੇ ਦੇ ਨਾਲ ਸੰਬੰਧਿਤ ਸਨ, ਜਦਕਿ ਇੱਕ ਸੌ ਨੌਂ ਮਰੀਜ਼ ਜਿਹੜੇ ਦੂਸਰੇ ਰਾਜਾਂ ਤੇ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਸਨ। ਸੋ ਲਗਾਤਾਰ ਕਰੋਨਾ ਦਾ ਕਹਿਰ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ, ਲਗਾਤਾਰ ਕੇਸਿਸ ਜਿਹੜੇ ਹੈ ਵੱਧ ਰਹੇ ਨੇ। ਸੋ Summer News ਵੀ ਤੁਹਾਨੂੰ ਇਹੀ ਅਪੀਲ ਕਰਦਾ ਹੈ ਕਿ ਇਹਨਾਂ ਕੇਸਿਸ ਨੂੰ ਰੋਕਣ ਦੇ ਲਈ, ਇਸ ਚੇਨ ਨੂੰ ਤੋੜਨ ਦੇ ਲਈ ਜੋ ਵੀ ਸਰਕਾਰ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਉਸ ਨੂੰ ਫੋਲੋ ਕਰੋ ਤੇ ਲਗਾਤਾਰ ਆਪਣੇ ਜਿਹੜੇ ਹੈਂਡ ਨੇ ਸੈਨੀਟਾਈਜ਼ ਕਰਦੇ ਰਹੋ, ਸੋਸ਼ਲ ਡਿਸਟੈਂਸਿੰਗ ਜਿੰਨੀ ਹੋ ਸਕਦੀ ਹੈ ਬਣਾ ਕੇ ਰੱਖੋ ਤੇ ਜੋ ਵੀ ਨਿਯਮ ਨੇ ਕਰਫਿਊ ਦੇ ਦੌਰਾਨ ਉਹਨਾਂ ਨੂੰ ਵੀ ਫੋਲੋ ਕਰੋ ਤੇ ਘਰਾਂ ਦੇ ਵਿੱਚੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੋਵੇ, ਨਹੀਂ ਤਾਂ ਆਪਣੇ ਆਪ ਨੂੰ ਘਰਾਂ ਵਿੱਚ ਸੀਮਿਤ ਰੱਖੋ, ਤਾਂ ਹੀ ਖੁਦ ਤੇ ਪਰਿਵਾਰ ਤੇ ਸਮਾਜਿਕ ਤੇ ਦੇਸ਼ ਦੇ ਪ੍ਰਤੀ ਅਸੀਂ ਇਸ ਕਰੋਨਾ ਮਹਾਮਾਰੀ ਦੇ ਨਾਲ ਲੜ ਸਕਾਂਗੇ। ਫਿਲਹਾਲ ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਤੋਂ ਫਿਰ ਹਾਜ਼ਰ ਹੋਵਾਂਗੇ ਦੇਸ਼ ਅਤੇ ਦੁਨੀਆ ਦੀਆਂ ਤਮਾਮ ਅਹਿਮ ਖਬਰਾਂ ਦੇ ਨਾਲ। ਫਿਲਹਾਲ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।